ਵਕਤ ਦਾ ਪਾਸਾ ਕਿਸੇ ਵੀ ਸਮੇਂ ਪਲਟ ਸਕਦਾ ਹੈ, ਇਸ ਲਈ ਕਿਸੇ ਨੂੰ ਓਨਾ ਹੀ ਦੁੱਖ ਦਿਓ ਜਿੰਨਾ ਆਪ ਸਹਿ ਸਕੋ। ਇਸ ਦੁਨੀਆ ਵਿੱਚ ਆਪਣੀ ਜ਼ਿੰਦਗੀ ਦਾ ਪਾਸਾ ਕਦੋਂ ਪਲਟ ਜਾਂਦਾ ਹੈ, ਇਹ ਕਿਸੇ ਨੂੰ ਵੀ ਨਹੀਂ ਪਤਾ ਲੱਗਦਾ। ਕਦੋਂ ਕੋਈ ਗਰੀਬ ਤੋਂ ਜ਼ਿਆਦੇ ਪੈਸੇ ਵਾਲਾ ਬਣ ਜਾਂਦਾ ਹੈ ਤੇ ਕਦੋਂ ਕੋਈ ਜ਼ਿਆਦੇ ਪੈਸੇ ਵਾਲੇ ਤੋਂ ਗਰੀਬ ਹੋ ਜਾਂਦਾ ਹੈ। ਇਹ ਤਾਂ ਸਭ ਕੁਦਰਤ ਦੇ ਹੀ ਰੰਗ ਨੇ। ਇਸ ਲਈ ਸਾਨੂੰ ਕਿਸੇ ਨੂੰ ਵੀ ਦੁੱਖ ਨਹੀਂ ਦੇਣਾ ਚਾਹੀਦਾ, ਸਗੋਂ ਉਸ ਇਨਸਾਨ ਦੇ ਦੁੱਖ ਵਿੱਚ ਸਾਨੂੰ ਸ਼ਾਮਲ ਹੋਣਾ ਚਾਹੀਦਾ ਹੈ ਅਤੇ ਉਸ ਇਨਸਾਨ ਦਾ ਸਹਾਰਾ ਬਣਨਾ ਚਾਹੀਦਾ ਹੈ। ਜਦੋਂ ਆਪਾਂ ਕਿਸੇ ਨੂੰ ਦੁੱਖ ਦਿੰਦੇ ਹਾਂ ਤਾਂ ਪਰਮਾਤਮਾ ਦੀ ਨਿਗਾਹ ਸਾਡੇ 'ਤੇ ਹੀ ਹੁੰਦੀ ਹੈ, ਤਾਂ ਸਾਨੂੰ ਕਿਸੇ ਨੂੰ ਦੁੱਖ ਦੇਣ ਤੋਂ ਪਹਿਲਾਂ ਸਾਨੂੰ ਹੀ ਦੁੱਖ ਮਿਲ ਜਾਂਦਾ ਹੈ। ਇਸ ਲਈ ਸਾਨੂੰ ਹਰ ਇੱਕ ਨਾਲ ਖੁਸ਼ ਹੀ ਰਹਿਣਾ ਚਾਹੀਦਾ ਹੈ। ਚਲਾਕ ਬੰਦਾ ਝੂਠ ਬੋਲ ਕੇ ਆਪਣੇ ਆਪ ਨੂੰ ਸੱਚਾ ਕਰਨ ਦਾ ਉਪਰਾਲਾ ਕਰਦਾ ਹੈ, ਪਰ ਸਾਬਤ ਉਸ ਦੀ ਚਲਾਕੀ ਹੀ ਹੁੰਦੀ ਹੈ। ਚਲਾਕ ਬੰਦਾ ਹਮੇਸ਼ਾ ਹੀ ਝੂਠ ਬੋਲਦਾ ਰਹਿੰਦਾ ਹੈ। ਉਹ ਕਦੇ ਵੀ ਸੱਚ ਨਹੀਂ ਬੋਲਦਾ। ਉਸ ਦੀ ਹਰ ਇੱਕ ਗੱਲ ਝੂਠੀ ਹੀ ਹੁੰਦੀ ਹੈ। ਚਲਾਕ ਬੰਦਾ ਦੂਜੇ ਇਨਸਾਨ ਨਾਲ ਹਰ ਇੱਕ ਗੱਲ ਵਿੱਚ ਹੀ ਚਲਾਕੀ ਕਰਦਾ ਰਹਿੰਦਾ ਹੈ। ਚਲਾਕ ਬੰਦੇ ਦਾ ਦਿਮਾਗ ਹਰ ਟਾਈਮ ਦੂਜੇ ਇਨਸਾਨ ਨਾਲ ਚਲਾਕੀਆਂ ਕਰਨ ਵਿੱਚ ਲੱਗਿਆ ਰਹਿੰਦਾ ਹੈ। ਜਦੋਂ ਚਲਾਕ ਬੰਦਾ ਤੁਹਾਨੂੰ ਕੋਈ ਵੀ ਗੱਲ ਨੂੰ ਸੱਚੀ ਸਾਬਤ ਕਰਨ ਦੀ ਚਾਹੁੰਦਾ ਹੁੰਦਾ ਹੈ ਤਾਂ ਉਸ ਦੀ ਉਹ ਸੱਚੀ ਗੱਲ ਵਿੱਚ ਵੀ ਚਲਾਕੀ ਹੁੰਦੀ ਹੈ। ਉਸ ਚਲਾਕ ਬੰਦੇ ਨੇ ਕਦੇ ਵੀ ਸੱਚੀ ਗੱਲ ਨਹੀਂ ਕਰਨੀ ਹੁੰਦੀ। ਘੱਟ ਉਮਰ ਵਿੱਚ ਮਿਲਿਆ ਸੁੱਖ ਬੰਦੇ ਨੂੰ ਕਦੇ ਸਮਝਦਾਰ ਨਹੀਂ ਬਣਨ ਦਿੰਦਾ। ਜਦੋਂ ਸਾਨੂੰ ਘੱਟ ਉਮਰ ਵਿੱਚ ਸੁੱਖ ਹੀ ਮਿਲ ਜਾਂਦੇ ਹਨ ਤਾਂ ਸਾਨੂੰ ਜ਼ਿੰਦਗੀ ਜਿਉਣ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਉਸ ਟਾਈਮ ਸਾਨੂੰ ਸੁੱਖ ਹੀ ਨਜ਼ਰ ਆਉਂਦੇ ਹਨ, ਤਾਂ ਉਹਨਾਂ ਸੁੱਖਾਂ ਵਿੱਚ ਅਸੀਂ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਸਮਝਦਾਰ ਨਹੀਂ ਬਣ ਸਕਦੇ। ਇਸ ਤਰ੍ਹਾਂ ਘੱਟ ਉਮਰ ਵਿੱਚ ਮਿਲਿਆ ਦੁੱਖ ਇਨਸਾਨ ਨੂੰ ਸਮਝਦਾਰੀ ਦਾ ਉਸਤਾਦ ਬਣਾ ਦਿੰਦਾ ਹੈ, ਕਿਉਂਕਿ ਜਦੋਂ ਸਾਡੀ ਘੱਟ ਉਮਰ ਵਿੱਚ ਸਾਨੂੰ ਦੁੱਖ ਮਿਲ ਜਾਂਦੇ ਹਨ ਤਾਂ ਸਾਡੀ ਜ਼ਿੰਦਗੀ ਦਾ ਜਿਉਣ ਦਾ ਤਰੀਕਾ ਸਾਨੂੰ ਨਜ਼ਰ ਆ ਜਾਂਦਾ ਹੈ। ਕਿਉਂਕਿ ਇਸ ਲਈ ਇਨਸਾਨ ਤੋਂ ਜਦੋਂ ਦੁੱਖ ਆਉਂਦਾ ਹੈ ਤਾਂ ਉਸ ਨੂੰ ਸਭ ਕੁਝ ਸਮਝ ਆ ਜਾਂਦਾ ਹੈ। ਸੁੱਖ ਵਿੱਚ ਕਦੇ ਵੀ ਇਨਸਾਨ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਇਸ ਲਈ ਜਦੋਂ ਇਨਸਾਨ ਦੇ ਦੁੱਖ ਆਉਂਦਾ ਹੈ ਤਾਂ ਉਸ ਨੂੰ ਆਪਣੇ ਤੇ ਬੇਗਾਨਿਆਂ ਦੀ ਪਰਖ ਵੀ ਆ ਜਾਂਦੀ ਹੈ ਤੇ ਉਸ ਇਨਸਾਨ ਦੇ ਦੁੱਖ ਵਿੱਚ ਜਦੋਂ ਉਸ ਦੇ ਨਾਲ ਕੋਈ ਖੜ੍ਹਦਾ ਹੈ ਤਾਂ ਉਸ ਦਾ ਆਪਣਾ ਹੀ ਹੁੰਦਾ ਹੈ। ਇਸ ਤਰ੍ਹਾਂ ਜਦੋਂ ਇਨਸਾਨ ਦੇ ਦੁੱਖ ਵੇਲੇ ਉਸ ਨਾਲ ਕੋਈ ਨਹੀਂ ਖੜ੍ਹਦਾ ਤਾਂ ਉਹ ਇਨਸਾਨ ਦਾ ਕੋਈ ਆਪਣਾ ਨਹੀਂ ਹੁੰਦਾ। ਇਸ ਲਈ ਇਨਸਾਨ ਨੂੰ ਆਪਣੀ ਜ਼ਿੰਦਗੀ ਵਿੱਚ ਘੱਟ ਉਮਰ ਵਿੱਚ ਹੀ ਦੁੱਖ ਵੇਲੇ ਸਭ ਕੁਝ ਪਤਾ ਲੱਗ ਜਾਂਦਾ ਹੈ।
ਹੰਕਾਰ ਦੀ ਆਰੀ ਤੇ ਧੋਖੇ ਦੀ ਕੁਲਹਾੜੀ ਜਿੱਥੇ ਵੀ ਹੋਵੇ, ਉੱਥੇ ਰਿਸ਼ਤੇ ਜੋੜਨ ਦੀ ਬਿਲਕੁਲ ਵੀ ਕੋਸ਼ਿਸ਼ ਨਾ ਕਰੋ। ਜਦੋਂ ਤੁਹਾਡੇ ਰਿਸ਼ਤਿਆਂ ਵਿੱਚ ਹੰਕਾਰ ਪੈਦਾ ਹੋ ਜਾਂਦਾ ਹੈ ਤਾਂ ਉਹ ਰਿਸ਼ਤੇ ਕਦੇ ਵੀ ਜੋੜੇ ਨਹੀਂ ਜੁੜਦੇ, ਕਿਉਂਕਿ ਹੰਕਾਰ ਬੰਦੇ ਨੂੰ ਕਿਸੇ ਵੀ ਰਿਸ਼ਤਿਆਂ ਨਾਲ ਜੋੜਨ ਨਹੀਂ ਦਿੰਦਾ। ਉਹ ਹੰਕਾਰੀ ਬੰਦਾ ਆਪਣੇ ਹੰਕਾਰ ਵਿੱਚ ਹੀ ਰੁੱਝਿਆ ਰਹਿੰਦਾ ਹੈ। ਉਹ ਹੋਰ ਕਿਸੇ ਵੀ ਇਨਸਾਨ ਨਾਲ ਪਿਆਰ ਨਾਲ ਗੱਲ ਨਹੀਂ ਕਰਦਾ। ਉਹ ਸਿਰਫ ਹੰਕਾਰ ਵਿੱਚ ਹੀ ਦੂਜੇ ਲੋਕਾਂ ਨਾਲ ਗੱਲ ਕਰਦਾ ਰਹਿੰਦਾ ਹੈ ਤੇ ਉਹ ਹੰਕਾਰੀ ਬੰਦਾ ਦੂਜੇ ਲੋਕਾਂ ਨਾਲ ਧੋਖਾਧੜੀ ਦੀਆਂ ਗੱਲਾਂ ਹੀ ਕਰਦਾ ਰਹਿੰਦਾ ਹੈ। ਹੰਕਾਰੀ ਬੰਦਾ ਕਿਸੇ ਦੂਜੇ ਲੋਕਾਂ ਨਾਲ ਕਦੇ ਵੀ ਸੱਚਾਈ ਵਾਲੀ ਗੱਲ ਨਹੀਂ ਕਰਦਾ। ਇਸ ਤਰ੍ਹਾਂ ਨਾ ਹੀ ਹੰਕਾਰੀ ਬੰਦੇ ਵਿੱਚ ਕੋਈ ਨਿਮਰਤਾ ਵਾਲੀ ਗੱਲ ਰਹਿੰਦੀ ਹੈ, ਉਸ ਵਿੱਚ ਤਾਂ ਹੰਕਾਰ ਹੀ ਭਰਿਆ ਹੁੰਦਾ ਹੈ।